ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਨਾ ਅਟਾਰਨੀ ਟਰਕੀਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਸੈਂਟਾ ਨੇਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌਂ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੇ ਬਲਦੇਵ ਸਿੰਘ ਕੰਗ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਪੱਚੀ ਜਨਵਰੀ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਮਿੰਟੂ ਜੀ, ਗੱਲ ਕਰੀਏ ਸਬਸਿਡੀਆਂ ਦੀ, ਸਬਸਿਡੀਆਂ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਜੀ।
ਜੀ ਦੇਖੋ, ਸਬਸਿਡੀਆਂ ਤੇ ਵੈਸੇ ਤੇ ਅੱਜ ਵੀ ਇੱਕ ਬਹੁਤ ਵੱਡੀ ਖਬਰ ਸੀਗੀ ਕਿ ਜਿਹੜੀ ਇਲੈਕਟ੍ਰਿਸਿਟੀ ਦੀ ਸਬਸਿਡੀ ਆ, ਯਾਨੀ ਬਿਜਲੀ ਦੀ ਜਿਹੜੀ ਸਬਸਿਡੀ ਆ, ਜੋ ਫ੍ਰੀ ਬਿਜਲੀ ਦਾ ਆਨੰਦ ਮਾਣਦੇ ਨੇ ਪੰਜਾਬੀ, ਉਸ ਸਬਸਿਡੀ ਦਾ ਭੁਗਤਾਨ, ਜਿਵੇਂ ਅੱਗੇ ਵੀ ਅਸੀਂ ਇਹ ਮੁੱਦਾ ਚੁੱਕਿਆ ਸੀਗਾ ਤੇ ਥੋੜਾ ਜਿਹਾ ਸਰਕਾਰ ਨੇ ਆਪਣਾ ਬੋਝਾ ਝਾੜਿਆ ਸੀਗਾ, ਕੁਝ ਅਦਾਇਗੀ ਕਰ ਦਿੱਤੀ ਸੀ, ਪਰ ਹਾਲੇ ਵੀ ਉਹ ਅਦਾਇਗੀ ਅਟਕੀ ਪਈ ਆ।
ਹਾਂਜੀ,
ਤੇ ਇਹ ਪੰਜਾਬੀਆਂ ਨੂੰ ਅਸੀਂ ਮੁਸਲਸਲ ਕੁਝ ਸਾਲਾਂ ਤੋਂ ਦੱਸਦੇ ਆ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਜਿਵੇਂ ਸਬਸਿਡੀ ਦਾ ਬਿੱਲ ਵਧੇਗਾ, ਕਿਉਂਕਿ ਬੀਤੇ ਦਿਨੀ ਇੱਕ ਸ਼ਾਇਦ ਤੁਸੀਂ ਵੀ ਖਬਰ ਪੜ੍ਹੀ ਹੋਏਗੀ, ਪੰਜਾਬੀ ਟ੍ਰਿਬਿਊਨ ਦੀ ਕੋਨੇ ਤੇ ਲੱਗੀ ਖਬਰ ਸੀਗੀ, ਜਿਹਦੇ 'ਚ ਵਿੱਤੀ ਘਾਟਾ, ਖਰਚ ਅਤੇ ਕਰਜ਼ ਹੱਦ ਤਿੰਨਾਂ ਤੇ ਚਰਚਾ ਸੀ, ਪਰ ਮੇਰੇ ਖਿਆਲ ਦੇ ਨਾਲ ਬਹੁਤੇ ਪੰਜਾਬੀਆਂ ਦੇ ਉੱਤੋਂ ਦੀ ਲੰਘ ਗਈ ਹੋਣੀ ਹੈ ਖਬਰ।
ਹੂੰ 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 ਲੰਘ ਗਈ ਹੋਣੀ, ਸਹੀ ਹੈ ਜੀ।
ਉਹ ਸੂਰਤ ਹਾਲ ਸਾਡੀ ਦੱਸਦੀ ਹੈ ਕਿ ਅਸੀਂ ਕਿਸ ਭਿਆਨਕ ਦੌਰ 'ਚ ਦਾਖਲ ਹੋ ਚੁੱਕੇ ਹਾਂ। ਇੱਕ ਹੁੰਦਾ ਦਾਖਲ ਹੋ ਜਾਵਾਂਗੇ, ਇੱਕ ਹੁੰਦਾ ਹੋ ਚੁੱਕੇ ਹਾਂ। ਮਤਲਬ ਕਿ ਇੱਕ ਪਾਸੇ ਤੇ ਲਗਾਤਾਰ ਸਾਡੀ ਆਮਦਨ ਤੇ ਖਰਚ ਦਾ ਪਾੜਾ ਵੱਧਦਾ ਪਿਆ, ਦੂਸਰੇ ਪਾਸੇ ਸਬਸਿਡੀਆਂ ਦਾ ਬਿੱਲ ਪ੍ਰਵੀਨ ਜੀ ਹਰ ਸਾਲ ਵੱਧਦਾ ਜਾਂਦਾ ਹੁੰਦਾ ਹੈ।
ਹੂੰ ਹੂੰ
ਤੇ ਅੱਜ ਅਸੀਂ ਵੀਹ ਹਜ਼ਾਰ ਬਾਈ ਹਜ਼ਾਰ ਕਰੋੜ ਦੇ ਰਹੇ ਹਾਂ, ਤਾਂ ਆਉਣ ਵਾਲੇ ਜੇ ਪੰਜ ਸਾਲਾਂ 'ਚ ਇਸੇ ਤਰ੍ਹਾਂ ਦੀ ਸਬਸਿਡੀ ਦੇਵਾਂਗੇ ਤਾਂ ਵੀਹ ਬਾਈ ਹਜ਼ਾਰ ਕਰੋੜ ਤੱਕ ਥੋੜੀ ਖਲੋਤੀ ਰਹੂਗੀ। ਬਿਜਲੀ ਮਹਿਕਮੇ ਦੇ ਖਰਚੇ ਕਿੰਨੇ ਵਧਣਗੇ, ਤਾਂ ਉਸ ਹਿਸਾਬ ਨਾਲ ਹੀ ਜਾਂਦੀ ਹੈ ਨਾ ਚੀਜ਼।
ਹੂੰ ਹੂੰ
ਤਾਂ ਕਹਿਣ ਦਾ ਮਤਲਬ ਕਿ ਉਹ ਅੱਧੀ ਅਟਕੀ ਪਈ ਆ। ਅੱਜ ਹੀ ਮੈਂ ਕਿਸੇ ਸੱਜਣ ਤੋਂ ਪੁੱਛ ਰਿਹਾ ਸੀਗਾ ਤਾਂ ਉਸਨੇ ਦੱਸਿਆ ਕਿ ਬਿਜਲੀ ਦਾ ਜਿਹੜਾ ਸਬਸਿਡੀ ਦਾ ਭੁਗਤਾਨ ਹੈ ਹਾਲੇ ਨਹੀਂ ਹੋਇਆ। ਤਾਂ ਦੂਸਰੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਜੋ ਫ੍ਰੀ ਬੱਸ ਸਫ਼ਰ ਹੈ ਉਹਦੀ ਅਦਾਇਗੀ ਸ਼ਾਇਦ ਪੰਜ ਕੇ ਸਵਾ ਪੰਜ ਸੌ ਕਰੋੜ ਦੀ ਹਾਲੇ ਅਟਕੀ ਪਈ ਆ। ਫਿਰ ਇਹ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਸਬਸਿਡੀਆਂ ਦੇ ਵਿੱਚ ਇੱਕ ਰੌਲਾ ਹਮੇਸ਼ਾ ਹੀ ਪੈਂਦਾ ਹੈ ਕਿ ਚਲੋ ਜੇ ਦੇਣੀਆਂ ਵੀ ਹੈ ਸਬਸਿਡੀਆਂ ਤੇ ਕੋਈ ਇਹਦਾ ਥਹੁ ਪਤਾ, ਕੋਈ ਸੁਰ ਪਤਾ ਤੇ ਲੱਗੇ ਨਾ ਬਈ ਕਿਹਨੂੰ ਜਾਣੀਆਂ ਚਾਹੀਦੀਆਂ, ਕਿਹਨੂੰ ਨਹੀਂ ਜਾਣੀਆਂ ਚਾਹੀਦੀਆਂ।
ਜੀ। ਹੂੰ।
ਤਾਂ ਬਹਰਹਾਲ ਇਸੇ ਤਰ੍ਹਾਂ ਦਾ ਹੀ ਮਸਲਾ ਹੁਣ ਜਿਹੜਾ ਉਹ ਹਾਈ ਕੋਰਟ 'ਚ ਚਲਾ ਗਿਆ। ਵੈਸੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇਹ ਕੋਈ ਨਵਾਂ ਨਹੀਂ ਗਿਆ, ਇਹ ਮਾਮਲਾ ਪਹਿਲਾਂ ਤੋਂ ਹੀ ਗਿਆ ਸੀਗਾ, ਪਰ ਉੱਥੇ ਮਤਲਬ ਕਿ ਜ਼ਿਆਦਾ ਸੁਣਵਾਈ ਨਹੀਂ ਹੋਈ।
ਜੀ।
ਤਾਂ ਹੁਣ ਇਹਦੇ ਤੇ ਸੁਣਵਾਈ ਹੋਈ ਆ ਤਾਂ ਉਹਦੇ ਵਿੱਚ ਸੌ ਫੀਸਦੀ ਸਬਸਿਡੀ ਨੂੰ ਯਾਨੀ ਅਮੀਰ ਕਿਸਾਨਾਂ ਨੂੰ, ਇੱਥੇ ਅਮੀਰ ਕਿਸਾਨਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖਾਸ ਤੌਰ ਤੇ ਚਿੰਨ੍ਹਿਤ ਕੀਤਾ ਗਿਆ ਹੈ। ਚਿੰਨ੍ਹਿਤ ਦਾ ਮਤਲਬ ਕਿ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸਪੈਸੀਫਿਕ ਉਹਨਾਂ ਤੇ ਹੀ ਇਹ ਪਟੀਸ਼ਨ ਪਾਈ ਗਈ ਆ, ਕਿਉਂਕਿ ਇਹ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੈ ਸਮਾਜਵਾਦ, ਲੋਕ ਰਾਜ ਅਤੇ ਧਰਮ ਨਿਰਪੱਖ, ਇਹ ਤਿੰਨ ਮੂਲ ਤੱਤ ਨੇ।
ਹੂੰ। ਹੂੰ, ਹੂੰ।
ਤਾਂ ਇਹ ਇੱਕ ਤਰ੍ਹਾਂ ਨਾਲ ਸਮਾਜਵਾਦ ਨਾਲ ਜੁੜ ਜਾਂਦੀਆਂ ਨੇ ਚੀਜ਼ਾਂ ਕਿ ਆਮ ਜਿਹੜਾ ਗਰੀਬ ਤਬਕਾ ਉਸ ਨੂੰ ਸਬਸਿਡਾਈਜ਼ ਕੀਤਾ ਜਾਵੇ, ਉਸ ਨੂੰ ਸਹੂਲਤਾਂ ਦਿੱਤੀਆਂ ਜਾਣ ਤੇ ਆਦਿਕ। ਤਾਂ ਖੈਰ ਉਹਦੇ ਤੋਂ ਪਿੱਛੇ ਹਟਿਆ ਜਾ ਸਕਦਾ ਤੇ ਕਾਨੂੰਨੀ ਚੌਖਟੇ 'ਚ ਵੀ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਜਾਂਦਾ।
ਹੂੰ, ਹੂੰ।
ਤਾਂ ਪਰ ਇਹਦੇ ਤੇ ਹੁਣ ਖੁਦ ਹਰਿਆਣਾ ਪੰਜਾਬ ਹਾਈ ਕੋਰਟ ਹੈ ਜਿਹੜੀ, Punjab and Haryana high court, ਵੈਸੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪੁਰਾਣੀ ਪਟੀਸ਼ਨ ਹੈ, ਨਵੇਂ ਸਿਰੇ ਤੋਂ ਇਹਨੂੰ ਸੁਣਵਾਈ ਅਧੀਨ ਲਿਆਂਦਾ ਗਿਆ, ਸੁਣਵਾਈ ਤਹਿਤ ਲਿਆਂਦਾ ਗਿਆ।
ਹੂੰ, ਹੂੰ।
ਤਾਂ ਗੱਲ ਇਹ ਆ ਕਿ ਮਤਲਬ ਕਿ ਇਹਦੀ ਜਿੱਦਾਂ ਸੌ ਫੀਸਦੀ ਜਿਹੜੀ ਸਬਸਿਡੀ ਹੈ ਉਹ ਮੰਗ ਜਿਹੜੀ ਅਮੀਰਾਂ ਨੂੰ ਨਾ ਦਿੱਤੀ ਜਾਵੇ, ਇਹਦੇ ਤੇ ਮਤਲਬ ਕਿ ਇੱਕ ਕੋਈ ਨਾ ਕੋਈ ਛਾਨਣਾ ਲੱਗਣਾ ਚਾਹੀਦਾ ਹੈ ਜਿਹਦੇ ਤਹਿਤ ਜਿਹੜਾ ਕੋਈ ਹੱਕਦਾਰ ਆ ਉਹ ਹੀ ਸਬਸਿਡੀ ਲਵੇ।
ਹੂੰ, ਹੂੰ।
ਤਾਂ ਇੱਧਰ ਮਤਲਬ ਕਿ ਹਾਈ ਕੋਰਟ ਨੇ ਪੁੱਛਿਆ ਕਿ ਵੀ ਅਮੀਰ ਕਿਸਾਨਾਂ ਦੀ ਕੀ ਨਿਸ਼ਾਨੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਦੇਖੋ ਅਜਿਹਾ ਕੋਈ ਨਿਰਧਾਰਨ ਕਿਸਾਨਾਂ ਕੋਲ ਕਿੰਨੀ ਜ਼ਮੀਨ ਹੈ, ਉਹਨਾਂ ਦੀ ਆਮਦਨ ਤੇ ਹੋਰ ਸਰੋਤ ਇਤਿਆਦਿ ਕੇ ਜਿਹੜੇ ਉਹਨਾਂ ਨੂੰ ਦੇਖ ਕੇ ਕੀਤਾ ਜਾ ਸਕਦਾ। ਪਟੀਸ਼ਨ ਕਰਤਾ ਨੇ ਕਿਹਾ ਕਿ ਮਤਲਬ ਕਿ ਜ਼ਮੀਨ ਦਾ ਪੈਮਾਨਾ ਹੋ ਸਕਦਾ, ਆਮਦਨ ਦਾ ਪੈਮਾਨਾ ਹੋ ਸਕਦਾ।
ਹੂੰ, ਹੂੰ।
ਤਾਂ ਖੈਰ ਪਟੀਸ਼ਨ ਕਰਤਾ ਨੂੰ ਕੋਰਟ ਨੇ ਇੱਕ ਵਾਰੀ ਬੈਂਚ ਨੇ ਕਹਿ ਦਿੱਤਾ ਹੈ ਕਿ ਆਪਣੇ ਆਪ ਨੂੰ ਸੰਤੁਸ਼ਟ ਕਰਨਾ ਹੋਵੇਗਾ ਕਿ ਕੀ ਇਹ ਨੀਤੀਗਤ ਮਾਮਲਾ ਹੈ।
ਹੂੰ।
ਠੀਕ ਹੈ ਜੀ, ਅਦਾਲਤ ਇਸ ਵਿੱਚ ਕਿਸ ਹੱਦ ਤੱਕ ਦਖਲ ਦੇ ਸਕਦੀ ਹੈ, ਥੋੜਾ ਜਿਹਾ ਤਕਨੀਕੀ ਤੌਰ ਤੇ ਮੈਂ ਤੁਹਾਨੂੰ ਸਰਲ ਕਰਕੇ ਦੱਸ ਦਿੰਦਾ।
ਜੀ।
ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਨੇ ਕਿਹਾ ਕਿ ਇਹ ਤੁਹਾਨੂੰ ਸੰਤੁਸ਼ਟ ਕਰਨਾ ਪਵੇਗਾ ਕਿ ਕੀ ਇਹ ਨੀਤੀਗਤ ਫੈਸਲਾ, ਮਤਲਬ ਕਿ ਸਰਕਾਰ ਦੇ ਅਧਿਕਾਰ ਖੇਤਰ ਦੀ ਨੀਤੀ ਦਾ ਫੈਸਲਾ ਹੈ।
ਤੇ ਕੀ ਇਹਦੇ ਚ ਕੋਰਟ ਦਖਲ ਦੇ ਸਕਦਾ ਹੈ? ਤਾਂ ਹੁਣ ਜੇ ਪਟੀਸ਼ਨ ਕਰਤਾ ਕੋਰਟ ਨੂੰ ਸੰਤੁਸ਼ਟ ਕਰ ਪਾਉਂਦਾ ਹੈ ਕਿ ਜੀ ਤੁਸੀਂ ਦਖਲ ਦੇ ਸਕਦੇ ਹੋ, ਇਟ ਮੀਨ ਕਿ ਸਰਕਾਰ ਫਿਰ ਉੱਥੇ ਜਾ ਕੇ ਜਵਾਬ ਦੇਵੇਗੀ ਤੇ ਸਰਕਾਰ ਦਾ ਪੱਖ ਉੱਥੇ ਰੌਚਕ ਨਹੀਂ ਹੋਵੇਗਾ ਜੀ।
ਜੀ ਜੀ ਬਿਲਕੁਲ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ, ਆਪਾਂ ਗੱਲ ਕਰੀਏ ਜਿਹੜੀ ਪੰਥਕ ਇਕੱਤਰਤਾ ਹੋਣ ਜਾ ਰਹੀ ਆ, ਹੁਣ ਕਹਿੰਦੇ ਅਠਾਈ ਨੂੰ ਹੋਣੀ ਆ ਤੇ ਉਹਦੇ ਉੱਤੇ ਨਜ਼ਰਾਂ ਟਿਕੀਆਂ ਜੀ ਸਭ ਦੀਆਂ।
ਤਾਂ ਬਿਲਕੁਲ ਜੀ, ਦੇਖੋ ਹਮੇਸ਼ਾ ਆਪਾਂ ਕਹਿੰਦੇ ਕਿ ਸਿੰਘ ਸਾਹਿਬਾਨ ਦੀ ਜਿਹੜੀ ਇਕੱਤਰਤਾ ਹੈ ਉਹ ਕੁਝ ਨਾ ਕੁਝ ਇੱਕ ਆਸ ਬਣਾ ਕੇ ਜਾਂਦੀ ਹੈ ਕਿ ਸ਼ਾਇਦ ਇਹ ਮਾਮਲੇ ਤੋਂ ਨਿਪਟ ਜਾਣਗੇ। ਦੇਖੋ, ਕੁਝ ਮੀਟਿੰਗਾਂ ਦਾ ਦੌਰ ਚੱਲਿਆ, ਵਡਾਲਾ ਸਾਹਿਬ ਵੀ ਮਿਲੇ, ਉਸ ਤੋਂ ਬਾਅਦ ਧਾਮੀ ਸਾਹਿਬ ਦੀ ਵੀ ਮੁਲਾਕਾਤ ਹੋਈ। ਸਿੰਘ ਸਾਹਿਬਾਨ ਦੀ ਇਕੱਤਰਤਾ ਦੀ ਨਜ਼ਰ ਇਸੇ ਪੱਖ ਤੋਂ ਹੀ ਹੈ ਕਿ ਕੀ ਵੀਹ ਸੌ ਪੱਚੀ ਤੋਂ ਬਾਅਦ ਅਕਾਲੀ ਦਲ ਜਿਹੜਾ ਉਹ ਇੱਕ ਲੜਾਈ 'ਚ ਆ ਜਾਏਗਾ। ਤੇ ਇਹ ਮੇਰੇ ਖਿਆਲ ਦੇ ਨਾਲ ਉਸ ਨੁਕਤੇ ਨਿਗਾਹ ਤੋਂ ਵੇਖੋਗੇ ਤੇ ਬੜੀ ਮਹੱਤਵਪੂਰਨ ਮੀਟਿੰਗ ਹੋ ਜਾਂਦੀ ਹੈ ਸਿੰਘ ਸਾਹਿਬਾਨ ਦੀ, ਕਿਉਂਕਿ ਇਹਦੇ 'ਚ ਆਪਾਂ ਨੂੰ ਵੀ ਪਤਾ ਹੈ ਕਿ ਫੈਸਲਾ ਜੋ ਵੀ ਹੋਏਗਾ ਉਹ ਇੱਕ ਦੋ ਬਿੰਦੂਆਂ ਤੇ ਹੀ ਹੋਣਾ ਹੈ, ਬਾਕੀ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ। ਹੂੰ ਹੂੰ ਜੀ।
ਤਾਂ ਖੈਰ ਇਹਦੇ ਵਿੱਚ ਹੁਣ ਦੇਖਣਯੋਗ ਗੱਲ ਹੋਏਗੀ ਕਿ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਰਘਵੀਰ ਸਿੰਘ ਜੀ ਜਦੋਂ ਉੱਥੇ ਬੈਠਣਗੇ ਤਾਂ ਕਿਸ ਤਰ੍ਹਾਂ ਮਸਲੇ ਦਾ ਹੱਲ ਕੱਢਦੇ ਆ। ਫਿਰ ਉਸ ਤੋਂ ਬਾਅਦ ਅੱਗੇ ਕਹਾਣੀ ਤੁਰਦੀ ਆ। ਤੇ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਕੁਛ ਪੰਥਕ ਜਥੇਬੰਦੀਆਂ, ਕੁਛ ਸੋਸ਼ਲ ਮੀਡੀਆ, ਕੁਛ ਪੋਲੀਟੀਕਲ ਵੀ, ਇਹਨਾਂ ਸਾਰੀਆਂ ਚੀਜ਼ਾਂ ਦਾ ਦਬਾਅ ਤੇ ਬਣਦਾ ਹੀ ਆ।
ਜੀ।
ਤਾਂ ਉਸ ਦਬਾਅ ਨੂੰ ਹੈਂਡਲ ਕਰਕੇ ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ, ਤਾਂ ਇਹ ਜਦੋਂ ਅਗਲਾ ਹਫ਼ਤਾ ਸਟਾਰਟ ਹੋਏਗਾ, ਇਸ ਵੀਕਐਂਡ ਤੇ ਆਪਾਂ ਜਾ ਰਹੇ ਹਾਂ, ਹੁਣ ਆਫ ਆਫ ਏਅਰ ਹੋ ਜਾਵਾਂਗਾ ਮੈਂ, ਤਾਂ ਜਦੋਂ ਆਪਾਂ ਅਗਲੀ ਵਾਰੀ ਜੁੜਾਂਗੇ ਤਾਂ ਇਹ ਇੱਕ ਮਹੱਤਵਪੂਰਨ ਘਟਨਾਕ੍ਰਮ ਹੋਏਗਾ।
ਹੂੰ ਹੂੰ
ਦੇਸ਼ ਛੱਬੀ ਜਨਵਰੀ ਚੋਂ ਨਿਕਲ ਜਾਏਗਾ, ਉਸ ਤੋਂ ਬਾਅਦ ਸਤਾਈ ਨੂੰ ਇੱਥੇ ਅਖਬਾਰਾਂ ਦੀ ਛੁੱਟੀ ਹੋ ਜਾਂਦੀ, ਤਾਂ ਜਦ ਅਠਾਈ ਨੂੰ ਅਖਬਾਰ ਦੁਬਾਰਾ ਛਪ ਕੇ ਲੋਕਾਂ ਦੇ ਹੱਥਾਂ 'ਚ ਆਉਣਗੇ ਤਾਂ ਉਸ ਦਿਨ ਹੀ ਇਹ ਖਬਰ ਜਿਹੜੀ ਮੇਨ ਪੇਜ ਤੇ ਤੁਸੀਂ ਦੇਖੋਗੇ ਕਿ ਸਿੰਘ ਸਾਹਿਬਾਨ ਦੀ ਇਕੱਤਰਤਾ। ਤਾਂ ਉਸ ਦਿਨ ਜਿਹੜਾ ਫੈਸਲਾ ਆਵੇਗਾ ਮੇਰੇ ਖਿਆਲ ਦੇ ਨਾਲ ਕਾਫੀ ਉਡੀਕਿਆ ਜਾਣ ਵਾਲਾ ਫੈਸਲਾ, ਔਰ ਕੱਲਾ ਅਕਾਲੀ ਦਲ ਬਾਦਲ ਵਾਸਤੇ ਨਹੀਂ, ਜੇ ਆਪਾਂ ਦੇਖੀਏ ਤਾਂ ਉਹ ਜਿਹੜੀਆਂ ਅਕਾਲੀ ਦਲ ਬਾਦਲ ਦੇ ਵਿਰੋਧ 'ਚ ਖਲੋਤੀਆਂ ਜਥੇਬੰਦੀਆਂ, ਖਾਸ ਤੌਰ ਤੇ ਜੋ ਐਸ ਜੀ ਪੀ ਸੀ ਦੇ ਵਿੱਚ ਕਿਸਮਤ ਅਜਮਾਣਾ ਚਾਹੁੰਦੀਆਂ, ਤਾਂ ਉਹਨਾਂ ਦੀ ਵੀ ਨਿਗਾਹ, ਉਹਨਾਂ ਦੀ ਵੀ ਟਿਕ ਟਿਕੀ ਜਿਹੜੀ ਆ ਉੱਥੇ ਲੱਗੀ ਰਹੇਗੀ।
ਹੂੰ ਹੂੰ ਜੀ ਜੀ ਬਿਲਕੁਲ। ਦੇਖਦੇ ਹਾਂ ਮਿੰਟੂ ਜੀ ਕੀ ਨਿਬੜਦਾ ਇਸ ਇਕੱਤਰਤਾ ਦੇ ਵਿੱਚ। ਲੋਕਾਂ ਦੀਆਂ ਨਜ਼ਰਾਂ ਤੇ ਇਹਦੇ ਤੇ ਬਹੁਤ ਚਿਰ ਤੋਂ ਲੱਗੀਆਂ ਹੋਈਆਂ ਨੇ, ਲੋਕ ਉਡੀਕ ਰਹੇ ਨੇ ਕਿ ਖਬਰ ਇਸ ਮਾਮਲੇ ਦੇ ਵਿੱਚ ਕੋਈ ਤਣ ਪੱਤਣ ਜਾਂ ਕੋਈ ਦੁਵਿਧਾ ਦੂਰ ਹੋਊਗੀ। ਉਧਰ ਕਿਸਾਨਾਂ ਦੇ ਟਰੈਕਟਰ ਮਾਰਚ ਦੀਆਂ ਖਬਰਾਂ ਵੀ ਮਿੰਟੂ ਜੀ ਪੂਰੀਆਂ ਚਰਚਾਵਾਂ ਦੇ ਵਿੱਚ ਨੇ, ਉਹ ਵੀ ਮਾਰਚ ਕੱਢਣ ਜਾ ਰਹੇ ਨੇ।
ਹਾਂਜੀ, ਦੇਖੋ, ਕਿਸਾਨਾਂ ਨੇ ਭਲਕੇ ਕੱਢਣਾ ਵਾ ਟਰੈਕਟਰ ਮਾਰਚ, ਤੇ ਇਹ ਟਰੈਕਟਰ ਮਾਰਚ ਹੈ ਜਿਹੜਾ, ਮਤਲਬ ਕਿ ਇਹਦੇ ਵਿੱਚ ਕੋਈ ਇਹਨਾਂ ਨੇ ਰਸਤਾ ਨਹੀਂ ਬਲੌਕ ਕਰਨਾ।
ਹੂੰ ਹੂੰ
ਜਿੱਦਾਂ ਲਾ ਲਓ ਕਿ ਕੋਈ ਹੁੰਦੇ ਆ ਨਾ ਸੰਸਥਾਵਾਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸਰਕਾਰੀ ਤੌਰ ਤੇ ਘੇਰੀਆਂ ਜਾਂਦੀਆਂ ਜਾਂ ਕੁਛ ਹੱਦ ਤੱਕ ਲੀਡਰਾਂ ਦੇ ਘਰ ਘੇਰੇ ਜਾਂਦੇ ਆ। ਕਈ ਵਾਰ ਕੀ ਹੁੰਦਾ ਕਿ ਟਰੈਕਟਰ ਮਾਰਚ ਜਿਹੜੇ ਹੁੰਦੇ ਨੇ ਸਭ, ਉਹ ਸੜਕਾਂ ਤੇ ਕੱਢੇ ਜਾਂਦੇ ਆ, ਸੜਕਾਂ ਦੇ ਕਿਨਾਰੇ ਤੇ ਟਰੈਕਟਰ ਲਾ ਲਏ ਜਾਂਦੇ ਆ, ਤੇ ਬਸ ਇੱਕ ਸਿਰਫ ਇਹ ਹੁੰਦਾ ਕਿ ਲੋਕਾਂ ਨੂੰ ਦਿਖਾਇਆ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਕਿਸਾਨ ਜਿਹੜੇ ਆ ਉਹ ਇੱਕ ਲੜਾਈ ਲੜ ਰਹੇ ਨੇ। ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਸੰਘਰਸ਼ ਨੂੰ ਤੀਬਰਤਾ ਦੇਣ ਵਾਸਤੇ, ਰਵਾਨਗੀ ਦੇਣ ਵਾਸਤੇ ਇਹ ਕੁਝ ਇਸ ਤਰ੍ਹਾਂ ਦੇ ਪੈਂਤੜੇ ਹੁੰਦੇ ਨੇ ਲੀਡਰਾਂ ਦੇ ਕਿ ਜਿਹੜੇ ਸੰਘਰਸ਼ ਦੇ ਵਿੱਚ ਕੁੱਦੇ ਆ ਉਹਨਾਂ ਨੂੰ ਊਰਜਾਵਾਨ ਕੀਤਾ ਜਾਵੇ, ਜਿਹੜੇ ਸੰਘਰਸ਼ ਤੋਂ ਹਾਲੇ ਪਾਸੇ ਨੇ ਉਹਨਾਂ ਨੂੰ ਨੇੜੇ ਕੀਤਾ ਜਾਵੇ ਜਾਂ ਉਹਨਾਂ ਨੂੰ ਨਾਲ ਲਿਆਂਦਾ ਜਾਵੇ।
ਜੀ
ਇਹੀ ਯਤਨ ਹੁੰਦੇ ਤੇ ਸਰਕਾਰਾਂ ਨੂੰ ਥੋੜਾ ਹਲੂਣਾ ਦਿੱਤਾ ਜਾਵੇ। ਤੋਂ ਛੱਬੀ ਜਨਵਰੀ ਨੂੰ ਗਣਤੰਤਰ ਦਿਹਾੜੇ ਤੇ ਬਾਰਾਂ ਵਜੇ ਤੋਂ ਡੇਢ ਵਜੇ ਤੱਕ ਭਾਜਪਾ ਦੇ ਜਿਹੜੇ ਸੰਸਦ ਮੈਂਬਰ ਹੈ, ਮੈਂ ਜਿਵੇਂ ਤੁਹਾਨੂੰ ਕਿਹਾ ਨਾ ਕਿ ਲੀਡਰਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਂਦਾ, ਤਾਂ ਇਹ ਟਰੈਕਟਰ ਮਾਰਚ ਉਹਨਾਂ ਦੇ ਘਰਾਂ ਦੇ ਅੱਗੇ, ਵਿਧਾਇਕ ਜਿਹੜੇ ਆ, ਵੱਡੇ ਆਗੂਆਂ ਦੀਆਂ ਰਿਹਾਇਸ਼ਾਂ, ਮਾਲ ਮਾਲ ਮਤਲਬ ਕਿ ਜਿਵੇਂ ਅੱਜ ਕੱਲ੍ਹ ਖੁੱਲੇ ਹੋਏ ਨੇ ਸ਼ਾਪਿੰਗ ਮਾਲ ਵਗੈਰਾ ਇੱਥੇ ਪੰਜਾਬ 'ਚ, ਸਾਈਲੋ ਪਲਾਂਟ ਇੱਥੇ ਆਦਿ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਅਦਾਰਿਆਂ, ਟੋਲ ਪਲਾਜ਼ਿਆਂ ਦੇ ਸਾਹਮਣੇ ਖੜੇ ਕੀਤੇ ਜਾਣਗੇ।
ਹੂੰ ਹੂੰ
ਤਾਂ ਮਤਲਬ ਇਹ ਸਾਫ਼ ਹੈ ਕਿਸਾਨਾਂ ਦੀ ਰਣਨੀਤੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਥਾਵਾਂ ਨਿਸ਼ਾਨਦੇਹੀ ਕਰ ਲਈਆਂ ਗਈਆਂ ਨੇ ਕਿ ਉਹ ਮਿੱਥੀਆਂ ਥਾਵਾਂ ਤੇ ਇਹ ਟਰੈਕਟਰ ਮਾਰਚ ਜਿਹੜੇ ਆ ਉਹ ਕੱਢੇ ਜਾਣਗੇ। ਤਾਂ ਦੂਜੇ ਪਾਸੇ ਇਹ ਮਤਲਬ ਕਿ ਆਪਾਂ ਦੇਖਦੇ ਹਾਂ ਹੁਣ ਥੋੜਾ ਜਿਹਾ ਸੰਘਰਸ਼ ਉੱਥੇ ਜੋ ਚੱਲ ਰਿਹਾ ਸੀ ਖਨੌਰੀ ਦੇ ਵਿੱਚ, ਉਹ ਠੰਡ 'ਚ ਠੰਡਾ ਜਿਹਾ ਹੁੰਦਾ ਨਜ਼ਰ।
ਹੂੰ
ਹਾਲਾਂਕਿ ਇਹਨਾਂ ਨੇ ਕਿਹਾ ਕਿ ਟਰੈਕਟਰ ਮਾਰਚ ਰਾਹੀਂ ਕਿਸਾਨ ਆਪਣਾ ਵਿਰੋਧ ਪ੍ਰਗਟਾਉਣਗੇ, ਟਰੈਕਟਰ ਮਾਰਚ ਨਹੀਂ ਹੋਵੇਗਾ, ਸਗੋਂ ਟਰੈਕਟਰ ਖੜੇ ਕੀਤੇ ਜਾਣਗੇ।
ਜੀ
ਮਤਲਬ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਟਰੈਕਟਰ ਖੜਾ ਦਿੱਤਾ, ਠੀਕ ਹੈ ਜੀ, ਇਹਨਾਂ ਨੇ ਵੀ ਸਪਸ਼ਟ ਕਰ ਦਿੱਤਾ। ਪਰ ਮੈਂ ਜੋ ਗੱਲ ਕਹਿਣ ਜਾ ਰਿਹਾ ਉਹ ਇਹੋ ਆ ਕਿ ਪਿਛਲੇ ਕੁਝ ਦਿਨਾਂ ਤੇ ਜਿਹੜੇ ਘਟਨਾਕ੍ਰਮ ਵਾਪਰੇ ਆ, ਜਿੱਦਾਂ ਡੱਲੇਵਾਲ ਸਾਹਿਬ ਨੇ ਮੈਡੀਕਲ ਸਹਾਇਤਾ ਲਈ ਤੇ ਨਾਲ ਦੀ ਨਾਲ ਉੱਥੋਂ ਸਰਵਣ ਸਿੰਘ ਪੰਧੇਰ ਚਲੇ ਜਾਂਦੇ ਆ, ਫਿਰ ਸਰਵਣ ਸਿੰਘ ਪੰਧੇਰ ਆਪਣਾ ਮਿੱਥਿਆ ਪ੍ਰੋਗਰਾਮ ਟਾਲਦੇ ਆ, ਫਿਰ ਉਸ ਤੋਂ ਬਾਅਦ ਉਹ ਡੱਲੇਵਾਲ ਸਾਹਿਬ ਨੂੰ ਸਲਾਹ ਦਿੰਦੇ ਆ ਕਿ ਹੁਣ ਪ੍ਰਸ਼ਾਦਾ ਪਾਣੀ ਵੀ ਛਕ ਹੀ ਲਓ।
ਜੀ
ਫਿਰ ਇੱਕ ਬੜੀ ਮਤਲਬ ਕਿ ਜਿੱਦਾਂ ਕਹਿ ਲਓ ਇੱਕ ਭੇਤ ਭਰੀ ਆਵਾਜ਼ ਜੇ ਚ ਡੱਲੇਵਾਲ ਸਾਹਿਬ ਧੰਨਵਾਦ ਕਰਦੇ ਆ ਉਹਨਾਂ ਦਾ, ਫਿਰ ਪੰਧੇਰ ਸਾਹਿਬ ਜਾ ਕੇ ਜੰਡਿਆਲੇ ਵਾਲੀ ਸਾਈਡ ਤੇ ਇੱਕ ਰੈਲੀ ਆਪਣੀ ਕਰਦੇ ਆ।
ਮਤਲਬ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਹੁਣ ਜੇ ਤੁਸੀਂ ਦੇਖੋਗੇ ਤਾਂ ਜਿਹੜਾ ਮਰਨ ਵਰਤ ਅੱਗੇ ਬਹੁਤ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ, ਤੁਸੀਂ ਨੋਟ ਕੀਤਾ ਹੋਵੇਗਾ, ਜੇ ਨਹੀਂ ਤਾਂ ਕਰ ਲੈਣਾ, ਇਹਦੇ ਤੇ ਰਿਸਰਚ ਕਰ ਲੈਣਾ ਕਿ ਉਹ ਕੁਝ ਦਿਨਾਂ ਤੋਂ ਹੁਣ ਜੇ ਤੁਸੀਂ ਦੇਖੋਗੇ ਤਾਂ ਠੰਡਾ ਮਿੱਠਾ ਜਿਹਾ ਹੋ ਗਿਆ, ਠੰਡਾ ਮੱਠਾ ਜਿਹਾ।
ਹੂੰ ਹੂੰ ਹੂੰ
ਤਾਂ ਇਹ ਸ਼ਾਇਦ ਹੁਣ ਟਰੈਕਟਰ ਮਾਰਚ ਹੈ ਜਿਹੜਾ ਉਹ ਇਹਦੇ 'ਚ ਗਰਮਾਹਟ ਭਰ ਦੇਵੇ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ ਜ਼ਰੂਰ ਵਾਪਰੀਆਂ ਜੋ ਖੁੱਲ੍ਹੇ ਰੂਪ 'ਚ ਕਦੇ ਪ੍ਰਵਾਨ ਸ਼ਾਇਦ ਨਾ ਕੀਤੀਆਂ ਜਾਣ, ਪਰ ਨੋਟਿਸ ਜ਼ਰੂਰ ਕੀਤੀਆਂ ਜਾਂਦੀਆਂ।
ਹੂੰ ਜੀ ਬਿਲਕੁਲ। ਤੇ ਮੈਡਮ ਜੀ ਗੱਲ ਕਰੀਏ ਅਕਾਲੀ ਰਾਜਨੀਤੀ ਦੀ, ਕਹਿੰਦੇ ਹਲੇ ਵੀ ਕੁਝ ਤੰਦਾਂ ਨੂੰ ਇਹ ਸੁਲਝਾ ਨਹੀਂ ਸਕੇ, ਹਲੇ ਵੀ ਕਈਆਂ ਚੀਜ਼ਾਂ ਤੇ ਉਲਝੇ ਹੋਏ ਨੇ ਤੇ ਰਾਜਨੀਤੀ ਹਲੇ ਉਲਝਾ 'ਚ ਹੀ ਹੈ ਅਕਾਲੀ ਦਲ ਦੀ।
ਦੇਖੋ ਕੀ ਕਹਿ ਸਕਦੇ ਹਾਂ ਪ੍ਰਵੀਨ ਜੀ, ਇਹਨਾਂ ਦੀ ਰਾਜਨੀਤੀ ਦੀ ਤੇ ਖੁਦ ਇਹਨਾਂ ਨੂੰ ਹੀ ਸਮਝ ਨਹੀਂ ਆ ਰਹੀ।
ਹੂੰ ਹੂੰ
ਜਿਸ ਪਾਰਟੀ ਦੀ ਰਾਜਨੀਤੀ ਖੁਦ ਉਹ ਪਾਰਟੀ ਦੇ ਵਰਕਰ ਨੂੰ ਹੀ ਨਾ ਸਮਝ ਆਵੇ ਤਾਂ ਉਹਦੇ ਚੋਂ ਸੁਲਝਾਹਟ ਨਿਕਲੇਗੀ ਵੀ ਕਿੱਦਾਂ, ਉਹ ਉਲਝਾਹਟ ਜ਼ਿਆਦਾ ਪਵੇਗੀ।
ਹੂੰ
ਤੋ ਮੈਂ ਕੱਲ੍ਹ ਹੀ ਦੇਖ ਰਿਹਾ ਸੀਗਾ, ਇੱਕ ਕਾਰਵਾਈ ਕੀਤੀ ਆ ਅਕਾਲੀ ਦਲ ਨੇ, ਇਹਨਾਂ ਦਾ ਜਿਹੜਾ ਸ਼ਾਇਦ ਜਨਰਲ ਸਕੱਤਰ ਜਥੇਦਾਰ ਗੁਰਜੀਤ ਤਲਵੰਡੀ, ਉਹਨੂੰ ਪਾਰਟੀ ਨੇ ਅਕਾਲੀ ਦਲ ਬਾਦਲ ਚੋਂ ਬਰਖਾਸਤ ਕਰ ਦਿੱਤਾ।
ਹੂੰ ਹੂੰ
ਉਹਨੇ ਸਿਰਫ ਕੀ ਸਲਾਹ ਦਿੱਤੀ ਸੀ ਕਿ ਅਕਾਲ ਤਖਤ ਸਾਹਿਬ ਦੇ ਸਾਰੇ ਫੈਸਲੇ ਜਿਹੜੇ ਉਹ ਮੰਨ ਲਏ ਜਾਣ।
ਉਹ ਅੱਛਾ। ਹੂੰ
ਹੁਣ ਦੇਖੋ ਗੱਲ ਇਹ ਆ ਕਿ ਬਈ ਆਪਾਂ ਨੂੰ ਵੀ ਪਤਾ ਆ, ਸਾਰੇ ਜਾਣਦੇ ਆ ਕਿ ਠੀਕ ਆ, ਇਹ ਕਿਹਾ ਜਾਂਦਾ ਕਿ ਜੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਪਰ ਮੇਰੇ ਖਿਆਲ ਦੇ ਨਾਲ ਇਹਦੀ ਵਿਆਖਿਆ ਜੇ ਪੂਰੀ ਡੂੰਘਾਈ ਨਾਲ ਕੀਤੀ ਜਾਵੇ ਰਾਜਨੀਤਿਕ ਪੱਖ ਤੋਂ, ਤਾਂ ਇਸ ਕਸੌਟੀ ਤੇ ਕਿੰਨਾ ਕੁ ਕੋਈ ਖਰਾ ਉਤਰਦਾ, ਕਿੰਨਾ ਕੁ ਖੋਟਾ ਸਾਬਤ ਹੁੰਦਾ ਹੈ, ਤਾਂ ਉਹ ਮੇਰੇ ਖਿਆਲ ਦੇ ਨਾਲ ਕਿਸੇ ਤੋਂ ਗੁੱਝਾ ਨਹੀਂ ਹੈ।
ਹੂੰ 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 ਜੀ।
ਤਾਂ ਇਹ ਚੀਜ਼ ਜਿਹੜੀ ਹੈ ਨਾ, ਹੁਣ ਜਦੋਂ ਚੱਲਦੀ ਇਸ ਤਰ੍ਹਾਂ ਦੀ ਉਲਝਾਹਟ ਦੇ ਵਿੱਚ ਤੁਸੀਂ ਕਰਦੇ ਹੋ ਤਾਂ ਉਹ ਜ਼ਿਆਦਾ ਅਸਰ ਪਾਉਂਦੀ ਹੈ ਤੁਹਾਡੇ ਤੇ। ਹੁਣ ਇਸ ਤਰ੍ਹਾਂ ਦੀਆਂ ਸਲਾਹਾਂ ਤੇ ਬਹੁਤ ਸਾਰੇ ਲੋਕ ਤੁਹਾਨੂੰ ਦੇ ਸਕਦੇ।
ਜੀ।
ਤੇ ਕਮਾਲ ਦੀ ਗੱਲ ਆ ਕਿ ਪਿੱਛੇ ਜਿਹੜੀ ਇੱਕ ਇਹਨਾਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਤੇ ਕੁਛ ਅਕਾਲੀ ਲੀਡਰ ਖੈਬੜੇ ਵੀ ਆ, ਜਿਨ੍ਹਾਂ ਨੇ ਕੁਛ ਇੰਟਰਵਿਊ ਬਾਹਰ ਆ ਕੇ ਦਿੱਤੀਆਂ ਕਿ ਬਈ ਅਸੀਂ ਉੱਥੇ ਆਹ ਸਲਾਹ ਦਿੱਤੀ ਆ ਕਿ ਇਹ ਫੈਸਲਾ ਏਦਾਂ ਮੰਨ ਲਿਆ ਜਾਵੇ, ਦੂਜਿਆਂ ਨੇ ਆਹ ਆਰਗੂਮੈਂਟ ਦਿੱਤੇ ਆ।
ਹੂੰ ਹੂੰ
ਇਹ ਹੁੰਦਾ ਹੀ ਆ ਜੀ, ਸਲਾਹ ਮਸ਼ਵਰਾ ਤੇ ਹੁੰਦਾ ਹੀ ਆ।
ਹੂੰ
ਦੂਜੀ ਚੀਜ਼ ਇਹ ਆ ਕਿ ਹੁਣ ਜੇ ਅਕਾਲੀ ਦਲ ਦੀ ਉਲਝਾਹਟ ਦੀ ਗੱਲ ਕਰੀਏ, ਉਲਝਣ ਦੀ ਗੱਲ ਕਰੀਏ, ਤਾਂ ਉਹ ਸਰ ਇਹ ਆ ਕਿ ਪਿਛਲੇ ਦਿਨੀ ਜਦੋਂ ਐਸ ਜੀ ਪੀ ਸੀ ਦੇ ਮਤਲਬ ਕਿ ਇਕੱਤਰਤਾ ਹੋਈ, ਮੀਟਿੰਗ ਹੋਈ, ਤਾਂ ਤੁਸੀਂ ਦੇਖੋਗੇ ਬਹੁਤ ਸਾਰੇ ਮੈਂਬਰ ਜਿਹੜੇ ਉੱਥੇ ਨਹੀਂ ਸੀ ਪੁੱਜੇ।
ਜੀ।
ਇਹ ਇਹ ਵੀ ਅਕਾਲੀ ਦਲ ਨੂੰ ਹੁਣ ਕਿਤੇ ਨਾ ਕਿਤੇ ਦੇਖਣਾ ਪਵੇਗਾ ਕਿ ਕੀ ਉਹਨਾਂ ਦੀ ਪਕੜ ਇਤੋਂ ਵੀ ਢਿੱਲੀ ਹੋ ਰਹੀ ਆ। ਫਿਰ ਅੱਗੇ ਜਾ ਕੇ ਜੇ ਤੁਸੀਂ ਦੇਖੋਗੇ ਤਾਂ ਬੀਬੀ ਸਤਵੰਤ ਕੌਰ ਦੇ ਮਾਮਲੇ 'ਚ ਕਾਫੀ ਵੱਡਾ ਵਿਵਾਦ ਆ।
ਹੂੰ
ਹੁਣ ਇਹਨਾਂ ਨੇ ਉਹਨਾਂ ਨੂੰ ਇਹ ਕਹਿ ਕੇ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਜਿਹਦਾ ਕਿ ਹੁਣ ਜੋ ਅਠਾਈ ਵਾਲੀ ਇਕੱਤਰਤਾ ਦੀ ਆਪਾਂ ਗੱਲ ਕੀਤੀ, ਉੱਥੇ ਨਿਬੇੜਾ ਹੋਣਾ ਸ਼ਾਇਦ ਜਾਂ ਉਹਦਾ ਚਰਚਾ ਹੋਣਾ, ਤਾਂ ਉਹਦੇ ਵਿੱਚ ਉਹ ਮਹਿ-, ਅਹਿਮ ਮੈਂਬਰ ਸੀਗੀ ਬੀਬੀ, ਤਾਂ ਉਹਨਾਂ ਨੂੰ ਪਾਸੇ ਕੀਤਾ ਗਿਆ।
ਹੂੰ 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 ਜੀ,
ਹਵਾਲਾ ਇਹ ਦਿੱਤਾ ਗਿਆ ਕਿ ਇਹ ਕਿਉਂਕਿ ਐਸਜੀਪੀਸੀ ਦੀ ਜੌਬ ਕਰਦੇ ਨੇ, ਐਸਜੀਪੀਸੀ ਦੀ ਜੌਬ ਕਰਨ ਵਾਲਾ ਯਾਨੀ ਤਨਖਾਹ ਲੈਣ ਵਾਲਾ ਕਰਮਚਾਰੀ ਇਸ ਤਰ੍ਹਾਂ ਦੀ ਕਮੇਟੀ ਦਾ ਅਹੁਦੇਦਾਰ ਨਹੀਂ ਹੋ ਸਕਦਾ। ਤਾਂ ਸਰ ਇਹਦੇ 'ਚ ਕਿਤੇ ਨਾ ਕਿਤੇ ਜੇ ਆਪਾਂ ਦੇਖੀਏ ਤਾਂ ਇੱਕ ਹੋਰ ਮਿਸਾਲ ਜਿਹੜੀ ਹੈ ਉਹ ਇਹਨਾਂ ਦੇ ਹੀ ਉਲਟ ਜਾਂਦੀ ਆ, ਕਿਉਂਕਿ ਇਹਨਾਂ ਨੇ ਹੀ ਪਿੱਛੇ ਜੇ, ਅਹ, ਸੰਦੀਪ ਸਿੰਘ ਕਲੌਤਾ ਨੂੰ ਯੂਥ ਅਕਾਲੀ ਦਲ ਦਾ ਪ੍ਰਧਾਨ ਲਾਇਆ ਸੀਗਾ, ਠੀਕ ਹੈ ਜੀ।
ਠੀਕ ਹੈ।
ਤੇ ਜਿੰਨੀ ਕੁ ਸਾਨੂੰ ਜਾਣਕਾਰੀ ਆ ਕਿ ਉਹ ਤੇ ਆਪ ਐਸਜੀਪੀਸੀ ਦੇ ਵਿੱਚ ਮੀਤ ਮੈਨੇਜਰ ਸਨ।
ਹੂੰ
ਤਾਂ ਮਤਲਬ ਇਸ ਤਰ੍ਹਾਂ ਦੀ ਕੰਟਰਾਡਿਕਸ਼ਨ ਜਦੋਂ ਹੋਏਗੀ ਤਾਂ ਸਭ ਤੁਹਾਡੀ ਰਾਜਨੀਤਿਕ ਉਲਝਣ ਸੁਲਝੇਗੀ ਕਿੱਦਾਂ? ਉਹ ਤੇ ਸਗੋਂ ਵੱਡੀ ਹੁੰਦੀ ਤੁਰੀ ਜਾਏਗੀ, ਵੱਡੀ ਹੁੰਦੀ ਤੁਰੀ ਜਾਏਗੀ। ਤਾਂ ਬਹਰਹਾਲ ਦੇਖੋ, ਹੁਣ ਜੇ ਤੇ ਆਪਾਂ ਦੇਖਦੇ ਹਾਂ ਕਿ ਦੂਜੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ, ਉਹ ਤੇ ਲਗਭਗ ਫੈਸਲੇ ਜਿਹੜੇ ਇਹਨਾਂ ਨੇ ਮੰਨੇ, ਬਸ ਰਹਿ ਗਿਆ ਆਹੀ ਮਾਮਲਾ, ਭਰਤੀ ਵਾਲਾ ਮਾਮਲਾ। ਤੇ ਜਿਹਦੇ ਵਿੱਚ ਮੇਰੇ ਖਿਆਲ ਦੇ ਨਾਲ ਜੋ ਮੈਂ ਮੰਨਦਾ ਕਿ ਜੇ ਪਹਿਲੇ ਦਿਨ ਤੋਂ ਹੀ ਸਿੱਧੇ ਤੁਰੇ ਜਾਂਦੇ ਨਾ ਤਾਂ ਹੁਣ ਨੂੰ ਇਹ ਮੰਜ਼ਿਲ ਤੇ ਪਹੁੰਚੇ ਹੁੰਦੇ। ਜਿੰਨੇ ਇਹਨਾਂ ਨੇ ਸ਼ਾਰਟਕਟ ਮਾਰੇ ਨੇ, ਜਿੰਨੇ ਟੇਢੇ ਡੰਡੀਆਂ ਇੰਡੀਆਂ ਇਹ ਚੀਜ਼ਾਂ ਅਪਣਾਈਆਂ ਨੇ, ਤਾਂ ਮੇਰੇ ਖਿਆਲ ਦੇ ਨਾਲ ਉਹ ਪੁੱਠੀਆਂ ਹੀ ਪਈਆਂ। ਤਾਂ ਬਹਰਹਾਲ ਇਹ ਰਾਜਨੀਤਿਕ ਪੱਖ ਤੋਂ ਜੇ ਦੇਖੀਏ ਤਾਂ ਅਕਾਲੀ ਦਲ ਬਾਦਲ ਵਾਸਤੇ ਅਗਲਾ ਸਮਾਂ ਜਿਹੜਾ ਉਹ ਚੁਣੌਤੀਆਂ ਵਾਲਾ ਹੀ ਹੋਏਗਾ। ਉਹ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਚੁਣੌਤੀਆਂ ਨੂੰ ਪਾਰ ਕਰਕੇ ਉਹ ਹੁਣ ਬਹੁਤ ਆਰਾਮ ਨਾਲ ਤੁਰੇ ਜਾਣਗੇ। ਆਰਾਮਦਾਇਕ ਅਵਸਥਾ 'ਚ ਹਾਲੇ ਇਹਨਾਂ ਦਾ ਪਹੁੰਚਣਾ ਮੇਰੇ ਖਿਆਲ ਦੇ ਨਾਲ ਸੰਭਵ ਨਹੀਂ ਹੈ ਜੀ।
ਜੀ। ਤੇ ਬਹਿਸ ਉਪਰੰਤ ਕਹਿੰਦੇ ਐਸਐਚਓ ਦਾ ਹੁਣ ਤਬਾਦਲਾ ਹੀ ਕਰਤਾ ਜੀ।
ਦੇਖੋ, ਇਹ ਪਿੱਛੇ ਜੇ ਇੱਕ ਆਡੀਓ ਵਾਇਰਲ ਹੋਇਆ ਸੀਗਾ, ਇਹਦੇ ਵਿੱਚ ਇੱਕ ਮੰਤਰੀ ਸਾਹਿਬ ਸੀਗੇ ਜਿਹੜੇ ਕਿ ਇੱਕ ਆਫੀਸਰ ਦੇ ਨਾਲ ਝਗੜ ਰਹੇ ਸੀ।
ਹੂੰ ਹੂੰ
ਹੁਣ ਸੁਣਨ ਦੇ ਵਿੱਚ ਆਇਆ ਕਿ ਚੁੱਪਚਾਪ ਮਤਲਬ ਕਿ ਉਸ ਐਸਐਚਓ ਨੂੰ ਯਾਨੀ ਅਫਸਰ ਨੂੰ ਲਾਂਭੇ ਕਰ ਦਿੱਤਾ। ਤੇ ਪੁਲਿਸ ਦੇ ਵਿੱਚ ਇਹੀ ਇੱਕ ਪ੍ਰੋਬਲਮ ਹੁੰਦੀ ਹੈ ਸਾਹਿਬ ਕਿ ਜਿਹੜਾ ਪੁਲਿਸ ਆਫੀਸਰ ਹੈ ਉਹ ਫਿਰ ਬਹੁਤਾ ਬੋਲ ਦੇ ਸਕਦਾ ਨਹੀਂ ਹੈ, ਤੁਹਾਨੂੰ ਪਤਾ ਹੀ ਹੈ, ਜੌਬ ਕਰਨੀ ਹੁੰਦੀ ਆ।
ਹੂੰ ਜੀ
ਇਹ ਕੋਈ ਮਾਮਲਾ ਕਿਸੇ ਨੌਜਵਾਨ ਦੀ ਮੌਤ ਦਾ ਸੀਗਾ, ਸ਼ਾਇਦ ਕੋਈ ਝੰਡੇਰ ਥਾਣੇ ਦਾ ਸੀਗਾ, ਤਾਂ ਉੱਥੇ ਧਾਲੀਵਾਲ ਸਾਹਿਬ ਦਾ ਜਿਹੜਾ ਕਹਿ ਲਓ ਕਿ ਆਹਮੋ ਸਾਹਮਣਾ ਸੀਗਾ, ਉਸ ਐਸਐਚਓ ਦੇ ਨਾਲ ਹੋਇਆ, ਜਿਸ ਐਸਐਚਓ ਦਾ ਤਬਾਦਲਾ ਹੋਇਆ ਵਾ। ਤਾਂ ਗੱਲ ਇਹ ਆ ਕਿ ਮੇਰੇ ਖਿਆਲ ਦੇ ਨਾਲ ਤਾਂ ਦੇਖੋ ਜੋ ਜਾਇਜ਼ ਆ ਉਹੀ ਹੋਣਾ ਚਾਹੀਦਾ ਆ, ਠੀਕ ਹੈ।
ਹੂੰ।
ਪਰ ਇਹ ਕੋਈ ਬੀਬੀ ਐਸਐਚਓ ਸੀਗੀ ਜਿਸ ਨੂੰ ਇਹਨਾਂ ਨੇ ਲਾਂਭੇ ਕੀਤਾ। ਇਸ ਤਰ੍ਹਾਂ ਦਾ ਇੱਕ ਤੁਸੀਂ ਵੇਖਿਆ ਹੋਣਾ ਘਟਨਾਕ੍ਰਮ ਕਾਂਗਰਸ ਰਾਜ ਦੇ ਵਿੱਚ ਵਾਪਰਿਆ ਸੀਗਾ ਫਾਜ਼ਿਲਕਾ, ਬੜੀ ਕਾਬਲ ਅਫਸਰ ਸੀਗੀ, ਠੀਕ ਹੈ ਜੀ, ਮੇਰੇ ਨੋਨ ਹੀ ਸੀਗੇ, ਉਹਨਾਂ ਦੀ ਭਾਣਜੀ ਆ ਤੇ ਮੇਰੇ ਗੁਆਂਢੀ ਆ, ਉਹ ਉਹਨੂੰ ਬਦਲ ਦਿੱਤਾ ਸੀਗਾ, ਤੁਹਾਨੂੰ ਯਾਦ ਹੋਣਾ ਉਹ ਜਦੋਂ ਜੁੱਲੀ ਬਿਸਤਰਾ ਮਹਿਕਮਾ ਜਿਹੜਾ ਦਵਿੰਦਰ ਜੋ ਉਹਨੂੰ
ਹਾਂਜੀ। ਹੂੰ ਹੂੰ ਦਵਿੰਦਰ ਹੂੰ ਜੁੱਲੀ ਬਿਸਤਰਾ ਗੋਲ ਕਰ ਦਿਆਂਗਾ।
ਫਿਰ ਉਸ ਤੋਂ ਬਾਅਦ ਉਹ ਕੋਟ ਭਾਈ ਆਈ, ਉਹ ਇੱਥੋਂ ਵੀ ਤਬਾਦਲਾ ਕਰਵਾ ਦਿੱਤਾ ਗਿਆ। ਤੋ ਚਲੋ ਇਹ ਪੁਲਿਸ ਅਫਸਰਾਂ ਨੂੰ ਕੋਈ ਵੱਡਾ ਫਰਕ ਨਹੀਂ ਪੈਂਦਾ। ਫਿਰ ਉਸ ਤੋਂ ਬਾਅਦ ਉਹ ਜਿਹੜੇ ਪੱਟੀ ਵਾਲੇ ਵਿਧਾਇਕ ਸੀਗੇ, ਉਹਨਾਂ ਨੇ ਸਤਿ ਸ੍ਰੀ ਅਕਾਲ ਤੋਂ ਹੀ ਤੁਹਾਨੂੰ ਯਾਦ ਹੋਣਾ ਹਰੀਕੇ ਵਾਲਾ ਐਸਐਚਓ ਬਦਲ ਦਿੱਤਾ ਸੀਗਾ ਕਿ ਤੂੰ ਮੈਨੂੰ ਫੋਨ ਕਰਕੇ ਐਸ ਐਸਐਚਓ ਲੱਗਾ ਤੇ ਹਾਜ਼ਰੀ ਲਵਾ ਕੇ ਸਤਿ ਸ੍ਰੀ ਅਕਾਲ ਕਿਉਂ ਨਹੀਂ ਬੁਲਾਈ।
ਹਾਂਜੀ ਹਾਂਜੀ।
ਤਾਂ ਉਦੋਂ ਆਮ ਆਦਮੀ ਪਾਰਟੀ ਨੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਸੀਗਾ।
ਹੂੰ।
ਦੇਖੋ ਜਿਹੜੀ ਤੇ ਮੰਨ ਲਓ ਕੋਈ ਅਫਸਰ ਅਣਗਹਿਲੀ ਕਰਦਾ ਹੈ ਤਾਂ ਉਹਦੇ ਤੇ ਵੀ ਆਪਾਂ ਮੇਰੇ ਖਿਆਲ ਦੇ ਨਾਲ ਜੇ ਐਕਸ਼ਨ ਨੂੰ ਸਹੀ ਮੰਨੀਏ ਤਾਂ ਜੋ ਮੰਤਰੀ ਸਾਹਿਬ ਆ ਉਹ ਹੋਮ ਸੈਕਟਰੀ ਨੂੰ ਲਿਖ ਸਕਦੇ ਆ ਜਾਂ ਮੁੱਖ ਮੰਤਰੀ ਨੂੰ ਲਿਖ ਸਕਦੇ ਆ ਕਿ ਭਾਈ ਆ ਇਹਦੇ ਤੇ ਕਾਰਵਾਈ ਕਰੋ, ਇਹ ਅਣਗਹਿਲੀ ਕਰ ਰਿਹਾ।
ਹਾਂਜੀ ਹਾਂਜੀ।
ਉਹ ਡੀਜੀਪੀ ਨੂੰ ਕਹਿਣ ਤੇ ਡੀਜੀਪੀ ਆਪੇ ਉਹਦੇ ਤੇ ਕਾਰਵਾਈ ਕਰੇ ਸਾਹਿਬ,
ਹੂੰ।
ਠੀਕ ਹੈ ਨਾ ਜੀ। ਜੇ ਉਹ ਅਣਗਹਿਲੀ ਕਰਦਾ, ਕਿਉਂਕਿ ਅਣਗਹਿਲੀ ਦੀ ਮਾਫੀ ਨਹੀਂ ਹੁੰਦੀ ਮਹਿਕਮੇ 'ਚ, ਪਰ ਜੇ ਤੁਸੀਂ ਮਤਲਬ ਕਿ ਕਿਸੇ ਧਿਰ ਦੇ ਹੱਕ 'ਚ ਦਬਾਅ ਪਾ ਰਹੇ, ਭਾਵੇਂ ਧਿਰ ਉਹ ਜਾਇਜ਼ ਹੈ ਨਜਾਇਜ਼ ਹੈ ਜੋ ਮਰਜ਼ੀ ਹੈ, ਕਿਉਂਕਿ ਪੁਲਿਸ ਆਫੀਸਰ ਨੇ ਤਹਿਕੀਕਾਤ ਕਰਕੇ ਇਨਵੈਸਟੀਗੇਸ਼ਨ ਕਰਕੇ ਆਪਣੇ ਪੱਧਰ ਤੋਂ ਰਿਜ਼ਲਟ ਤੇ ਪਹੁੰਚਣਾ ਹੁੰਦਾ ਸੀ।
ਹੂੰ। ਹੂੰ ਹੂੰ
ਜੇ ਆਪਣੇ ਕਹੇ ਤੇ ਕਰੀ ਜਾਂਦਾ ਆਹ ਕਰ ਦਿਓ ਜੀ ਆਹ ਕਰ ਦਿਓ, ਉਹ ਕੇਸ ਨੂੰ ਗਾਂਹ ਜਾ ਕੇ ਜੱਜ ਨੇ ਸੁਣਨਾ ਵੀ ਹੈ ਨਾ,
ਹੂੰ
ਤਾਂ ਫਿਰ ਉੱਥੇ ਗਾਲਾਂ ਫਟਕਾਰਾਂ ਝਾੜਾਂ ਕਿਹਨੂੰ ਪੈਣੀਆਂ ਨੇ ਸਰ?
ਜੀ।
ਉੱਥੇ ਤੁਹਾਨੂੰ ਮੈਨੂੰ ਥੋੜੀ ਪੈਣੀਆਂ ਨੇ।
ਹੂੰ ਹੂੰ
ਤਾਂ ਮਤਲਬ ਅਣਗਹਿਲੀ ਲਈ ਠੀਕ ਹੈ ਤੁਸੀਂ ਕਾਰਵਾਈ ਕਰਦੇ ਹੋ, ਪਰ ਜੇ ਤੁਸੀਂ ਇੱਕ ਧਿਰ 'ਚ ਤੁੱਲ ਕੇ ਕਹੋ ਕਿ ਆਹ ਕਰੋ ਤੇ ਅਗਲਾ ਫਿਰ ਉਹਨੂੰ ਪਤਾ ਹੈ ਕਿ ਕੱਲ ਨੂੰ ਮੇਰੇ ਤੇ ਮਾਰ ਪਊਗੀ, ਅੜ ਜਾਵੇ ਕਿ ਠੀਕ ਹੈ ਵੱਧ ਤੋਂ ਵੱਧ ਕੀ ਹੋਏਗਾ ਕਿ ਮੈਨੂੰ ਬਦਲ ਦੇਣਗੇ, ਫਸਣ ਦੇ ਨਾਲੋਂ ਚੰਗਾ ਬਦਲਣ ਨੂੰ ਆਪਾਂ ਪ੍ਰਵਾਨ ਕਰ ਲਈਏ।
ਹੂੰ
ਤਾਂ ਇਹ ਚੀਜ਼ਾਂ ਮੇਰੇ ਖਿਆਲ ਦੇ ਨਾਲ ਠੀਕ ਨਹੀਂ। ਮੈਂ ਵਾਰ-ਵਾਰ ਕਹਿਣਾ ਕਿ ਇਹਨਾਂ ਸਮੱਸਿਆਵਾਂ ਦੀ ਜਿਹੜੀ ਜੜ ਆ ਉਹ ਇਹੋ ਆ ਕਿ ਪੁਲਿਸ ਨੂੰ ਇਹਨਾਂ ਨੇ ਰਾਜਨੀਤਿਕ ਟੂਲ ਬਣਾ ਰੱਖਿਆ।
ਹੂੰ।
ਜਦੋਂ ਤੱਕ ਕਿ ਮਸਲਾ ਹੱਲ ਨਹੀਂ ਹੋਏਗਾ। ਅੱਗੇ ਵੀ ਇੱਕ ਐਸਡੀਐਮ ਦੇ ਨਾਲ ਬਹਿਸ ਹੋਈ, ਕੁਝ ਅਫਸਰਾਂ ਨੂੰ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇਹਨਾਂ ਨੇ ਵਿਧਾਨ ਸਭਾ ਕਮੇਟੀ ਕੋਲ ਤਲਬ ਕਰਵਾ ਦਿੱਤਾ ਸੀਗਾ। ਇਹ ਸਮੱਸਿਆ ਇਸੇ ਕਰਕੇ ਹੈ ਕਿ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਜਿਹੜਾ ਹੈ ਨਾ ਉਹ ਉਹਦਾ ਗੈਪ ਹੈ।
ਹਾਂਜੀ।
ਆਪਾਂ ਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਆਪਸੀ ਤਾਲਮੇਲ ਦੀ ਜਿਹੜੀ ਹੈ ਨਾ ਕੋਆਰਡੀਨੇਸ਼ਨ ਸ਼ਬਦ ਵੀ ਆਪਾਂ ਕਹਿ ਲਈਏ ਤਾਂ ਬਿਹਤਰ ਹੈ ਕਿ ਇੱਕ ਕੋਆਰਡੀਨੇਟ ਜਿਹੜਾ ਨਾ ਬਿਹਤਰ ਢੰਗ ਦੇ ਨਾਲ ਰਿਜ਼ਲਟ ਦਿੰਦਾ, ਤਾਂ ਵੈਸਾ ਨਹੀਂ ਦੇਖਣ ਨੂੰ ਮਿਲਿਆ। ਆਪਾਂ ਤਿੰਨ ਸਾਲਾਂ 'ਚ ਇਹ ਸਮੱਸਿਆਵਾਂ ਅਕਸਰ ਦੇਖੀਆਂ ਕਿ ਆਮ ਆਦਮੀ ਪਾਰਟੀ ਦੀ ਨੋਕ ਝੋਕ ਜਿਹੜੀ ਹੈ ਉਹ ਅਫਸਰਸ਼ਾਹੀ ਨਾਲ ਹਮੇਸ਼ਾ ਚੱਲੀ ਹੈ ਜੀ।
ਹੂੰ ਬਿਲਕੁਲ ਜੀ। ਤੇ ਪੰਜਾਬ ਦੀ ਝਾਕੀ ਇਸ ਵਾਰ ਪਰੇਡ ਦਾ ਸ਼ਿੰਗਾਰ ਹੋਵੇਗੀ ਮਿੰਟੂ ਜੀ?
ਦੇਖੋ, ਤੁਹਾਨੂੰ ਪਤਾ ਹੀ ਹੈ ਪਿਛਲੀ ਵਾਰੀ ਝਾਕੀ ਤੇ ਬਹੁਤ ਨਾਟਕ ਕੀਤਾ ਸੀਗਾ ਮਾਨ ਸਾਹਿਬ ਨੇ।
ਜੀ ਜੀ।
ਉਹਨਾਂ ਨੇ ਸਾਰੇ ਕਾਰਨ ਦੱਸ ਦਿੱਤੇ ਸੀ ਕਿ ਆਹ ਗੱਲ ਹੈ, ਆਹ ਬਾਤ ਹੈ ਬਈ, ਤੇ ਉਹਨਾਂ ਨੂੰ ਸਾਰਿਆਂ ਨੂੰ ਦਰਕਨਾਰ ਕਰਕੇ ਇਹਨਾਂ ਨੇ ਹੋਰ ਹੀ ਕੰਮ ਆਰੰਭ ਦਿੱਤਾ ਸੀਗਾ ਕਿ ਝਾਕੀਆਂ ਮੈਂ ਪੰਜਾਬ 'ਚ ਲੈ ਕੇ ਜਾਊਂਗਾ। ਉੱਦਾਂ ਤੇ ਸ਼ਾਇਦ ਲੋਕ ਤੁਹਾਨੂੰ ਪਤਾ ਹੀ ਆ ਕਿ ਇਹਨਾਂ ਨੂੰ ਪਿੰਡਾਂ 'ਚ ਨਾ ਹੀ ਵੜਨ ਦੇਣ ਹੋਰ ਆਉਣ ਵਾਲੇ ਸਮੇਂ 'ਚ, ਪਰ ਚਲੋ ਝਾਕੀ ਝੂਕੀ ਦਿਖਾ ਦਿੱਤੀ, ਝਾਕੇ ਇਹਨਾਂ ਨੇ ਦਿਖਾ ਦਿੱਤੇ।
ਹੂੰ
ਤਾਂ ਐਤਕੀ ਦੇਖੋ ਉਹਨਾਂ ਨੇ ਪ੍ਰਵਾਨ ਕੀਤੀ ਆ, ਇਹਨਾਂ ਨੇ ਸਹੀ ਟਾਈਮ ਤੇ ਐਂਟਰੀ ਭੇਜੀ, ਸਹੀ ਟਾਈਮ ਤੇ ਜਿਹੜੀ ਜੋ ਕਨਸੈਪਟ ਉਹਨਾਂ ਨੇ ਦਿੱਤਾ ਉਹਨੂੰ ਇਹਨਾਂ ਨੇ ਚੁਣਿਆ, ਉਹਨਾਂ ਨੇ ਮਨਜ਼ੂਰ ਕਰ ਲਿਆ। ਝਾਕੀ 'ਚ ਨਜ਼ਰ ਆਏਗਾ, ਢੋਲ ਵੱਜਦਾ ਆਏਗਾ, ਤੂੰਬੀ ਵੱਜਦੀ ਨਜ਼ਰ ਆਏਗੀ, ਅਹ ਬਲਦਾਂ ਦੀ ਜੋੜੀ ਆ ਸ਼ਾਇਦ, ਅਹ ਫਿਰ ਇਸ ਤੋਂ ਇਲਾਵਾ ਅਹ ਬੰਦਗੀ 'ਚ ਬੈਠੇ ਵੀ ਨਜ਼ਰ ਆ ਰਹੇ ਸ਼ਾਇਦ ਸ਼ੇਖ ਫਰੀਦ ਜੀ, ਜੇ ਮੈਂ ਗਲਤ ਨਾ ਹੋਵਾਂ।
ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਝਾਕੀ ਹੈ, ਮੁਟਿਆਰ ਦੀ ਫੋਟੋ ਵਿੱਚ ਸਟੈਚੂ ਜਿੱਦਾਂ ਕਹਿ ਲਓ ਉਹ ਆ, ਤਾਂ ਇੰਟਰਸਟਿੰਗ ਹੈ, ਅੱਛੀ ਹੈ ਝਾਕੀ। ਤਾਂ ਪਰ ਗੱਲ ਇਹ ਹੈ ਕਿ ਹੁਣ ਐਤਕੀ ਉਹਨਾਂ ਨੇ ਸ਼ਾਮਲ ਕਰ ਲਈ ਹੈ, ਐਤਕੀ ਇਹਨਾਂ ਨੇ ਨਾਂ ਹੀ ਨਹੀਂ ਲਿਆ, ਆਵਾਜ਼ ਹੀ ਨਹੀਂ ਕੱਢੀ ਕਿ ਹਾਂ ਵੀ ਸਾਡੀ ਝਾਕੀ ਪ੍ਰਵਾਨ ਹੋ ਗਈ।
ਹੂੰ
ਤਾਂ ਪਿਛਲੀ ਵਾਰੀ ਇਹਨਾਂ ਨੇ ਵੇਖੋ ਕਿੱਡਾ ਨਾਟਕ ਕੀਤਾ ਸੀਗਾ, ਜਦ ਕਿ ਆਪਾਂ ਨੂੰ ਵੀ ਪਤਾ ਹੈ ਕਿ ਗੱਲ ਇੱਕ ਤੇ ਇਹ ਹੈ ਕਿ ਸਾਲ ਦੋ ਸਾਲ ਬਾਅਦ ਹਰੇਕ ਸਟੇਟ ਦੀ ਜਿਹੜੀ ਹੈ ਨਾ ਝਾਕੀ ਉਹ ਨਹੀਂ ਸ਼ਾਮਲ ਕੀਤੀ ਜਾਂਦੀ, ਤੇ ਇਹਨਾਂ ਨੇ ਕੁਝ ਕਾਰਨ ਵੀ ਗਿਣਾਏ ਸੀਗੇ ਪਿਛਲੀ ਵਾਰੀ ਕਿ ਇਸ ਵਜ੍ਹਾ ਕਰਕੇ ਬਾਕੀ ਸਾਡੇ ਲੋਕ ਜਜ਼ਬਾਤੀ ਆ, ਉਹ ਪੈ ਜਾਂਦੇ ਜੀ ਦਿੱਲੀ ਸਾਡੇ ਨਾਲ ਆਹ ਕਰਦੀ ਵਾਹ ਕਰਦੀ ਆ।
ਹੂੰ ਹੂੰ
ਤਾਂ ਐਤਕੀ ਇਹਨਾਂ ਨੇ ਸਮੇਂ ਸਿਰ ਐਂਟਰੀ ਭੇਜੀ, ਸਭ ਕੁਝ ਕੀਤਾ ਤੇ ਉਹਨਾਂ ਨੇ ਉਸ ਚੀਜ਼ ਨੂੰ ਪ੍ਰਵਾਨ ਕਰ ਲਿਆ। ਤਾਂ ਚਲੋ ਵਧੀਆ ਗੱਲ ਹੈ, ਪਰ ਇਹਨਾਂ ਨੇ ਐਤਕੀ ਇੱਕ ਛੋਟਾ ਜਿਹਾ ਟਵੀਟ ਕਰਕੇ ਵੀ ਸ਼ਾਇਦ ਮੇਰੇ ਖਿਆਲ ਦੇ ਨਾਲ ਜਾਣਕਾਰੀ ਨਹੀਂ ਦਿੱਤੀ ਹੋਏਗੀ ਕਿ ਸਾਡੀ ਝਾਕੀ ਐਤਕੀ ਗਣਤੰਤਰ ਦਿਹਾੜੇ ਤੇ ਦਿਖਾਈ ਦੇਵੇਗੀ।
ਜੀ। ਹੂੰ। ਤੇ ਮਿੰਟੂ ਜੀ, ਪਿੰਡਾਂ ਦੇ ਵਿੱਚ ਹੁਣ ਮਿਸਾਲੀ ਫੈਸਲੇ ਹੋਣ ਲੱਗ ਪਏ ਆ ਜੀ।
ਇਹ ਚੰਗੀ ਕਹਿ ਲਓ ਕਿ ਪਹਿਲ ਕਦਮੀ ਹੈ ਪ੍ਰਵੀਨ ਜੀ।
ਜੀ।
ਕੁਛ ਨੌਜਵਾਨ ਅੱਗੇ ਆਉਂਦੇ, ਸਾਡੇ ਪਿੰਡ ਵੀ ਇਸ ਤਰ੍ਹਾਂ ਦੇ ਕੁਛ ਫੈਸਲੇ ਕੀਤੇ ਗਏ। ਹਾਲਾਂਕਿ ਸਾਡੇ ਇੱਥੇ ਜਿਹੜੇ ਆ ਨਾ ਨੌਕਰੀ ਪੇਸ਼ਾ ਲੋਕ ਆ, ਉਹ ਬੜੇ ਇਕੱਠੇ ਰਹਿੰਦੇ ਨੇ, ਗਰੁੱਪ ਬਣੇ ਹੋਏ ਆ, ਤੋਂ ਆਪਣੇ ਪੱਧਰ ਤੇ ਮਾਇਆ ਸ਼ਾਇਆ ਵੀ ਇਕੱਠੀ ਕਰ ਲੈਂਦੇ ਆ।
ਹੂੰ
ਤਾਂ ਗੱਲ ਇਹ ਆ ਕਿ ਹੁਣ ਇਸ ਤਰ੍ਹਾਂ ਗਾਂਹ ਜਾਗ ਲੱਗਦੀ ਜਾਂਦੀ ਆ, ਲੱਗਦੀ ਜਾਂਦੀ, ਉਹ ਸਾਡੇ ਪਿੰਡ ਨੂੰ ਦੇਖ ਕੇ ਲਾਗਲੇ ਪਿੰਡ 'ਚ ਵੀ ਇਸ ਤਰ੍ਹਾਂ ਮੁੰਡੇ ਇਕੱਠੇ ਹੋ ਗਏ, ਉਹ ਵੀ ਉਹਨਾਂ ਨੇ ਤਾਂ ਸਰਪੰਚ ਹੀ ਆਪਦਾ ਚੁਣ ਲਿਆ।
ਹੂੰ
ਤੋ ਇਸ ਤਰ੍ਹਾਂ ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ।
ਹੂੰ
ਹੁਣ ਬਹੁਤ ਸਾਰੇ ਪਿੰਡਾਂ ਤੋਂ ਅਹ ਲੋਕ ਸਿੱਖਦੇ ਆ, ਮੈਂ ਨਹੀਂ ਕਹਿੰਦਾ ਕਿ ਸਾਡਾ ਹੀ ਹੈ, ਇੱਥੇ ਬਹੁਤ ਪਿੰਡ ਜਿਹੜੇ ਆ ਉਹ ਅਹ ਅਗਾਂਹ ਮਤਲਬ ਕਿ ਅੱਛਾ ਕੰਮ ਕਰ ਰਹੇ ਨੇ। ਤਾਂ ਜੇ ਆਪਾਂ ਅਹ ਪ੍ਰਵੀਨ ਜੀ ਇਸ ਲਿਹਾਜ਼ ਨਾਲ ਦੇਖਣਾ ਹੋਵੇ ਤੇ ਪਿਛਲੇ ਦਿਨੀ ਇੱਕ ਦੋ ਪਿੰਡਾਂ ਨੇ ਬਹੁਤ ਵਧੀਆ ਮਿਸਾਲ ਕਾਇਮ ਕੀਤੀ ਆ।
ਹੂੰ
ਜੇ ਉਹਨਾਂ ਦੇ ਵੱਲ ਆਪਾਂ ਝਾਤ ਮਾਰੀਏ ਤਾਂ ਇੰਟਰਸਟਿੰਗ ਹੈ ਕੁਝ ਚੀਜ਼ਾਂ। ਜਿਵੇਂ ਆਪਾਂ ਦੇਖਦੇ ਹਾਂ ਕਿ ਇੱਕ ਪਿੰਡ ਨੇ ਬੜਾ ਵਧੀਆ ਕੰਮ ਕੀਤਾ ਕਿ ਬਗੈਰ ਦਾਜ ਦੇ ਵਿਆਹ 'ਚ ਪੰਚਾਇਤ ਜਿਹੜੀ ਆ ਉਹ ਗਿਆਰਾਂ ਹਜ਼ਾਰ ਰੁਪਈਆ ਦੇਵੇ। ਇਹ ਬਠਿੰਡੇ ਜ਼ਿਲ੍ਹੇ ਦੀ ਮੰਡੀ ਕਲਾਂ ਦੀ ਨੌਜਵਾਨ ਸਰਪੰਚ ਆ ਬੀਬੀ ਮਨਜਿੰਦਰ ਕੌਰ, ਉਸਨੇ ਫੈਸਲਾ ਕੀਤਾ।
ਠੀਕ ਹੈ।
ਇਸ ਤੋਂ ਇਲਾਵਾ ਉਹਨਾਂ ਨੇ ਕੁਝ ਹੋਰ ਫੈਸਲੇ ਕੀਤੇ, ਆਪਾਂ ਉਧਰ ਤੇ ਨਾ ਜਾਈਏ ਕਿ ਬਈ ਕੋਠੇ ਤੇ ਲਾਊਡ ਸਪੀਕਰ ਨਾ ਲਾਓ, ਵਧਾਈ ਇੰਨੀ ਦੇਣੀ ਆ, ਕਿਰਾਏ ਤੇ ਕੋਈ ਮਕਾਨ ਲੈਂਦਾ ਤੇ ਉਹਦੀ ਵੈਰੀਫਿਕੇਸ਼ਨ, ਇਹ ਅੱਛੇ ਫੈਸਲੇ ਆ।
ਹੂੰ।
ਬਟ ਇਸ ਤੋਂ ਇਲਾਵਾ ਚਾਈਨਾ ਜਾਂ ਪਲਾਸਟਿਕ ਡੋਰ ਹੈ ਜਿਹੜੀ, ਉਹ ਬਈ ਦੁਕਾਨ ਤੇ ਨਹੀਂ ਕੋਈ ਵੇਚ ਸਕੇਗਾ।
ਜੀ।
ਇਵਨ that ਸ਼ਾਇਦ ਕੂਲ ਲਿਪ ਵੀ ਉਹਨਾਂ ਨੇ ਬੈਨ ਕੀਤੀ ਆ। ਤਾਂ ਮਤਲਬ ਕਿ ਅੱਛੀਆਂ ਕੁਝ ਚੀਜ਼ਾਂ ਹੁੰਦੀਆਂ। ਹਾਂ, ਕੁਝ ਵਿਵਾਦਤ ਵੀ ਹੋ ਜਾਂਦੇ ਆ ਫੈਸਲੇ ਜਿਹੜੇ ਪੰਚਾਇਤ ਅਧਿਕਾਰ ਖੇਤਰ ਤੋਂ ਬਾਹਰ ਹੁੰਦੇ ਨੇ, ਕਈ ਵਾਰ ਬਾਈਕਾਟ ਕਰ ਦਿੱਤਾ, ਕਰ ਦਿੱਤਾ, ਕਰ ਦਿੱਤਾ। ਤੇ ਇਸੇ ਤਰ੍ਹਾਂ ਮਾਨਾਵਾਲ 'ਚ ਮੈਂ ਦੇਖ ਰਿਹਾ ਸੀ, ਉੱਥੇ ਉਹਨਾਂ ਨੇ ਜੋ ਨਸ਼ੇ ਨਾਲ ਕੁਝ ਲੋਕ ਜੁੜੇ ਆ ਜਿੱਦਾਂ, ਤਾਂ ਉਹਨਾਂ ਦੀ ਬਿਲਕੁਲ ਕਹਿ ਲਓ ਕਿ ਮੰਡਲੀ ਜਿਹੜੀ ਬਾਈਕਾਟ ਕਰ ਦਿੱਤੀ ਕਿ ਇਹਨਾਂ ਦੇ ਪਿੱਛੇ ਨਹੀਂ ਜਾਣਾ ਕੁਛ ਨਹੀਂ।
ਹੂੰ।
ਫਿਰ ਧੀਆਂ ਲਈ ਐਫ ਡੀ ਦੀ ਯੋਜਨਾ ਬਣਾਈ ਗਈ ਹੈ, ਦੇਖੋ ਕਿੰਨੀ ਇੰਟਰਸਟਿੰਗ ਹੈ ਕਿ ਬਈ ਐਫ ਡੀ ਕਰਾਓ ਤੇ ਇਹ ਧੀਆਂ ਜਿਹੜੀਆਂ ਨੇ ਉਹ ਉਹਨਾਂ ਵਾਸਤੇ ਕੁਛ ਨਾ ਕੁਛ ਤਿਲ ਫੁੱਲ ਹੋਏਗਾ, ਖੇਡਾਂ ਨਾਲ ਜੋੜਨ ਦੇ ਉਪਰਾਲੇ।
ਹੂੰ। ਜੀ ਜੀ।
ਤਾਂ ਇਸ ਤਰ੍ਹਾਂ ਹੋਰ ਵੀ ਕਈ ਪਿੰਡ ਆ, ਮੈਂ ਇੱਕ ਫਤਿਹਗੜ੍ਹ ਸਾਹਿਬ ਦੇ ਪਿੰਡ ਤੋਂ ਦੇਖ ਰਿਹਾ ਸੀਗਾ, ਉਹਦੇ ਵਿੱਚ ਵੀ ਇਹ ਫੈਸਲੇ ਕੁਛ ਲੈ ਗਏ ਸੀਗੇ। ਖਾਸ ਤੌਰ ਤੇ ਇੱਕ ਪਿੰਡ ਨੇ ਕਿਹਾ ਕਿ ਯੂ ਪੀ ਐਸ ਸੀ ਦੀ ਤਿਆਰੀ ਕਰਵਾਵਾਂਗੇ ਬੱਚਿਆਂ ਨੂੰ। ਉਹ ਪਟਿਆਲੇ ਜ਼ਿਲ੍ਹੇ ਦਾ ਵੀ ਪਿੰਡ ਜਿਹੜਾ ਹੈ ਉਹ ਵੀ ਬੜਾ ਪਿਛਲੇ ਦਿਨੀ ਸੁਰਖੀਆਂ ਚ ਆਇਆ ਸੀਗਾ। ਬੱਲੋਂ ਪਿੰਡ ਇੱਕ ਮਾਡਲ ਪਿੰਡ ਹੈ ਜੀ। ਮਤਲਬ ਕਿ ਇਸ ਤਰ੍ਹਾਂ ਹੌਲੀ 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 ਸਾਡੇ ਪਿੰਡਾਂ ਦੇ ਵਿੱਚ ਜਾਗਰੂਕਤਾ ਕਹਿ ਲਓ, ਇਹ ਅੱਛੇ ਫੈਸਲੇ ਲੈਣ ਦੀ ਜਿਹੜੀ ਹਿੰਮਤ ਹੈ ਉਹ ਵੱਧ ਰਹੀ ਹੈ। ਅੱਛਾ ਹੈ ਜੀ, ਅੱਛੀਆਂ ਚੀਜ਼ਾਂ ਵੀ ਸਾਡੇ ਸਾਹਮਣੇ ਆ, ਪਰ ਅਫਸੋਸ ਦੀ ਗੱਲ ਹੈ ਕਿ ਅੱਜ ਕੱਲ੍ਹ ਅੱਛੀਆਂ ਚੀਜ਼ਾਂ ਲੋਕ ਸੁਣਦੇ ਘੱਟ ਆ।
ਜੀ ਬਿਲਕੁਲ ਬਿਲਕੁਲ। ਪਰ ਮਿੰਟੂ ਜੀ ਚੰਗੀ ਪਹਿਲ ਆ, ਚਲੋ ਵਧੀਆ ਨੌਜਵਾਨ ਆ ਰਹੇ ਨੇ ਅੱਗੇ, ਚੰਗੇ ਆਈਡੀਏ ਚੰਗੇ ਵਿਚਾਰ ਆ ਰਹੇ ਨੇ, ਵਧੀਆ ਗੱਲ ਹੈ, ਇਹਨਾਂ ਦਾ ਸਵਾਗਤ ਕਰਨਾ ਬਣਦਾ ਜੀ।
ਜੀ
ਬਿਲਕੁਲ ਜਿਵੇਂ ਤੁਸੀਂ ਕਿਹਾ ਵੀ ਮਿਸਾਲੀ ਫੈਸਲੇ ਦੇਖੋ ਦੇਖ ਵੀ ਹੋਣ ਲੱਗੇ ਨੇ। ਹੁਣ ਪਿੱਛੇ ਜੇ ਇੱਕ ਸਰਪੰਚ ਨੇ ਟੋਲ ਹੀ ਲਾਤਾ ਸੀ ਮੈਨੂੰ ਲੱਗਦਾ ਆਪਦੇ ਪਿੰਡ, ਉਹ ਫਿਰ ਵਿਵਾਦਤ ਵੀ ਹੋ ਗਿਆ ਸੀਗਾ ਜਦੋਂ ਅਧਿਕਾਰ ਖੇਤਰ ਤੋਂ ਪਰੇ ਜਾ ਕੇ।
ਹਾਂ, ਨਹੀਂ ਉਹ ਕੁਝ ਉਹ ਕੁਝ ਜ਼ਿਆਦਾ ਹੀ ਵੱਡੀ ਮਿਸਾਲ ਕਰ ਗਏ ਨੇ।
ਹਾਂਜੀ, ਅਧਿਕਾਰ ਖੇਤਰ ਦੀ ਵੀ ਗੱਲ ਆ ਜਾਂਦੀ ਹੈ ਨਾ, ਜਿਹੜਾ ਤੁਸੀਂ ਜ਼ਿਕਰ ਕਰਕੇ ਹਟੇ ਆ। ਬਹੁਤ ਬਹੁਤ ਧੰਨਵਾਦ ਮਿੰਟੂ ਜੀ ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀ ਜੀ।
ਜੀ ਧੰਨਵਾਦ, ਸ਼ੁਕਰੀਆ, ਸ਼ੁਕਰੀਆ।
ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।